ਪੰਡ ਪੰਜਾਬ ਦੇ ਟੀਵੀ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਡੇਰਾ ਬਿਆਸ ਨਾਲ ਜੁੜੀ ਬਹੁਤ ਵੱਡੀ ਖਬਰ ਆਪ ਸਭ ਦੇ ਸਾਹਮਣੇ ਰੱਖਣ ਜਾ ਰਿਹਾ। ਜਿਵੇਂ ਤੁਸੀਂ ਜਾਣਦੇ ਹੋ ਕਿ ਬਾਬਾ ਜੀ ਇਹਨਾਂ ਦਿਨਾਂ ਦੇ ਵਿੱਚ ਸਤਸੰਗ ਘਰਾਂ ਦੇ ਵਿੱਚ ਜਾ ਕੇ ਸੰਗਤ ਨੂੰ ਦਰਸ਼ਨ ਦਿੰਦੇ ਨੇ, ਤੇ ਜਦੋਂ ਗੁਰਦਾਸਪੁਰ ਪਿਛਲੇ ਦਿਨੀ ਬਾਬਾ ਜੀ ਖੁਦ ਪਹੁੰਚੇ ਆਪਣੇ ਪੂਰੇ ਸਟਾਫ ਦੇ ਨਾਲ, ਤਾਂ ਸੱਚਮੁੱਚ ਉੱਥੇ ਦਾ ਜੋ ਨਜ਼ਾਰਾ ਹੈ ਉਹ ਮੈਂ ਤੁਹਾਨੂੰ ਦੱਸਣ ਲੱਗਾ। ਸੰਗਤ ਕਿਸ ਤਰ੍ਹਾਂ ਬਾਬਾ ਜੀ ਦੇ ਦਰਸ਼ਨਾਂ ਲਈ ਉਤਾਵਲੀ ਸੀ, ਕਿੰਨੀ ਕਿਉਰਿਓਸਿਟੀ ਸੀ ਬਾਬਾ ਜੀ ਦੇ ਦਰਸ਼ਨ ਕਰਨ ਦੀ, ਔਰ ਅੱਖਾਂ ਥੱਕ ਗਈਆਂ, ਲੇਕਿਨ ਬਾਬਾ ਜੀ ਜਿਹੜੇ ਨੇ ਉਹ ਦਿੱਤੇ ਹੋਏ ਟਾਈਮ ਤੇ ਪੂਰੀ ਤਰ੍ਹਾਂ ਉੱਥੇ ਲੈਂਡ ਕਰ ਗਏ। ਦੋਸਤੋ, ਇਹਨਾਂ ਦਿਨਾਂ ਵਿੱਚ ਬਾਬਾ ਜੀ ਦੇ ਨਾਲ ਹਜ਼ੂਰ ਮਹਾਰਾਜ ਵੀ ਤੁਹਾਨੂੰ ਪਤਾ ਹੀ ਹੈ ਕਿ ਨਾਲੋਂ ਨਾਲ ਦਰਸ਼ਨ ਦਿੰਦੇ ਨੇ, ਔਰ ਸੰਗਤਾਂ ਨੂੰ ਪਹਿਲਾਂ ਹੀ ਦੱਸਿਆ ਜਾਂਦਾ ਕਿ ਇੰਨੇ ਵਜੇ ਤੱਕ ਬਾਬਾ ਜੀ ਆ ਜਾਣਗੇ ਔਰ ਆ ਕੇ ਸੰਗਤਾਂ ਨੂੰ ਦਰਸ਼ਨ ਦੇਣਗੇ, ਖੁੱਲ੍ਹੇ ਦਰਸ਼ਨ ਦੇਣਗੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਹਜ਼ੂਰ ਮਹਾਰਾਜ ਜੀ ਉਹਨਾਂ ਦੇ ਨਾਲ ਹੀ ਹੁੰਦੇ ਨੇ। ਔਰ ਗੁਰਦਾਸਪੁਰ ਜਦੋਂ ਪਹੁੰਚੇ ਤਾਂ ਸੰਗਤ ਜਿਹੜੀ ਹੈ ਔਰ ਇੰਨੀ ਜ਼ਿਆਦਾ ਸੰਗਤ ਸੀ ਕਿ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਸੀ। ਖੈਰ, ਇਹ ਤਾਂ ਹਰ ਜਗ੍ਹਾ ਹੀ ਹੈ ਜਿੱਥੇ ਵੀ ਬਾਬਾ ਜੀ ਆਉਂਦੇ ਨੇ। ਪਿਛਲੇ ਦਿਨੀ ਤੁਸੀਂ ਦੇਖੋ ਪਟਿਆਲੇ ਵੀ ਆਏ ਆ, ਇਹਨਾਂ ਤੋਂ ਇਲਾਵਾ ਨਾਭੇ ਵੀ ਆਏ ਆ, ਔਰ ਜਿਹੜੇ ਵੀ ਸਤਸੰਗ ਘਰ ਦੇ ਵਿੱਚ ਬਾਬਾ ਜੀ ਦੇ ਆਉਣ ਦਾ, ਦਰਸ਼ਨ ਦੇਣ ਦਾ ਪ੍ਰੋਗਰਾਮ ਹੁੰਦਾ ਹੈ, ਉੱਥੇ ਤਾਂ ਫਿਰ ਸੰਗਤ ਜਿਹੜੀ ਹੈ ਉਹ ਸਵੇਰ ਤੋਂ ਹੀ, ਮਤਲਬ ਤੜਕੇ ਤੋਂ ਹੀ ਟਰੈਕਟਰ, ਟਰੈਲੀਆਂ, ਜਿਸ ਦੇ ਕੋਲ ਵੀ ਕੋਈ ਸਾਧਨ ਹੁੰਦਾ ਹੈ ਉਹ ਆਪਣੇ ਸਾਧਨ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਜਿਹੜਾ ਉੱਥੇ ਟਾਈਮ ਤੋਂ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਲੇਟ ਨਾ ਹੋ ਜਾਣ, ਕਿਉਂਕਿ ਬਾਬਾ ਜੀ ਇਹਨਾਂ ਦਿਨਾਂ ਵਿੱਚ ਸੰਗਤ ਦੇ ਵਿੱਚ ਜਾਂਦੇ ਨੇ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਸ ਸਤਸੰਗ ਘਰ ਦੇ ਵਿੱਚ ਅਨੁਸ਼ਾਸਨ ਨਹੀਂ ਹੋਏਗਾ, ਮੈਂ ਬਾਹਰੋਂ ਬਾਹਰ ਹੀ ਮੁੜ ਆਵਾਂਗਾ। ਮੈਂ ਇਹ ਨਹੀਂ ਚਾਹੁੰਦਾ ਕਿ ਸੰਗਤ ਮੇਰੇ ਪਿੱਛੇ ਭੱਜੇ ਔਰ ਕਾਰਾਂ ਨੂੰ ਹੱਥ ਲਾਵੇ, ਅਜਿਹਾ ਕੁਛ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸੰਗਤ ਚੁੱਪਚਾਪ ਆਪਣੀ ਜਗ੍ਹਾ ਤੇ ਬੈਠੇ, ਹਿੱਲੇ ਨਾ, ਮੈਂ ਖੁਦ ਸੰਗਤ ਦੇ ਵਿੱਚ ਜਾ ਕੇ ਸੰਗਤ ਨੂੰ ਦਰਸ਼ਨ ਦੇਵਾਂਗਾ। ਔਰ ਹੁੰਦੀ ਵੀ ਇਸੇ ਤਰ੍ਹਾਂ ਹੀ ਆ। ਤੁਸੀਂ ਦੇਖੋ ਬਿਆਸ ਜਾਂਦੇ ਆ, ਉੱਥੇ ਵੀ ਬਕਾਇਦਾ ਤੌਰ ਤੇ ਕਾਰ ਦਰਸ਼ਨ ਦਿੰਦੇ ਨੇ ਬਾਬਾ ਜੀ ਖੁਦ ਜਾ ਜਾ ਕੇ ਸੰਗਤ ਤੱਕ, ਕਿਉਂਕਿ ਸੰਗਤ ਇੰਨੀ ਜ਼ਿਆਦਾ ਹੁੰਦੀ ਹੈ ਕਿ ਮੈਂ ਜਿੰਨਾ ਕੁਝ ਕਹਿ ਦੇਵਾਂ ਉਹ ਤੋਂ ਵੱਧ ਹੀ ਸੰਗਤ ਹੁੰਦੀ ਹੈ। ਸੋ ਇਸ ਕਰਕੇ ਬਾਬਾ ਜੀ ਨੇ ਇਹ ਜਿਹੜੇ ਦਰਸ਼ਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਹੈ, ਇਹ ਸੰਗਤ ਦੀ ਬਿਹਤਰੀ ਵਾਸਤੇ ਦੱਸਿਆ ਹੈ, ਰੱਖਿਆ ਹੋਇਆ ਹੈ, ਕਿਉਂਕਿ ਪੂਰੀ ਤਰ੍ਹਾਂ ਸੰਗਤ ਬਿਆਸ ਕਈ ਵਾਰੀ ਆ ਨਹੀਂ ਸਕਦੀ, ਬਿਮਾਰ ਹੁੰਦੇ ਨੇ, ਬਜ਼ੁਰਗ ਹੁੰਦੇ ਨੇ, ਕਈਆਂ ਦੇ ਛੋਟੇ ਛੋਟੇ ਬੱਚੇ ਹੁੰਦੇ ਨੇ, ਸਟੱਡੀ ਚੱਲ ਰਹੀ ਹੈ। ਉਹ ਇਸ ਕਰਕੇ ਬਾਬਾ ਜੀ ਸਭ ਜਾਣੀ ਜਾਣ ਨੇ, ਉਹ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਪ ਹੀ ਸਤਸੰਗ ਘਰਾਂ ਦੇ ਵਿੱਚ ਬਤੌਰ ਟੂਰ ਪ੍ਰੋਗਰਾਮ ਬਣਾ ਕੇ ਆਪ ਆਉਂਦੇ ਨੇ ਔਰ ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਜਾਂਦੇ ਨੇ। ਗੁਰਦਾਸਪੁਰ ਦੇ ਵਿੱਚ ਇੰਨਾ ਭਾਵਨਾਤਮਿਕ ਮਾਹੌਲ ਸੀ ਕਿ ਸੰਗਤ ਚੁੱਪਚਾਪ ਬਾਬਾ ਜੀ ਵੱਲ, ਹਜ਼ੂਰ ਮਹਾਰਾਜ ਜੀ ਵੱਲ ਟਿਕਟਕੀ ਲਗਾ ਕੇ ਵੇਖੀ ਜਾ ਰਹੇ ਸਨ। ਉਹਨਾਂ ਨੇ ਸਾਹ ਤੱਕ ਵੀ ਮਤਲਬ ਜਿਹੜਾ ਹੈ ਉਸ ਦੀ ਵੀ ਆਵਾਜ਼ ਨਹੀਂ ਸੀ ਆਉਂਦੀ, ਇੰਨਾ ਪਿੰਨ ਡ੍ਰੌਪ ਸਾਇਲੈਂਟ। ਸੜਕਾਂ ਦੇ ਉੱਪਰ ਸਿਕਿਉਰਟੀਦਾਰ ਵੀਰਾਂ ਨੇ ਬਕਾਇਦਾ ਤੌਰ ਤੇ ਆਪਣੀ ਡਿਊਟੀ ਬਾਖੂਬੀ ਨਿਭਾਈ ਆ। ਪਾਰਕਿੰਗ ਦਾ ਪ੍ਰਬੰਧ ਬੜਾ ਬਾਖੂਬੀ ਸੀ, ਪਾਣੀ ਪਿਲਾਉਣ ਦਾ ਪ੍ਰਬੰਧ ਬੜਾ ਖੂਬਸੂਰਤ ਸੀ। ਔਰ ਜਦੋਂ ਬਾਬਾ ਜੀ ਦਰਸ਼ਨ ਦੇ ਕੇ ਦੇਣ ਆਉਂਦੇ ਆ, ਉਸ ਤੋਂ ਪਹਿਲਾਂ ਪਾਠੀਆਂ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਆ। ਪਾਠੀ ਸੰਗਤ ਨੂੰ ਸ਼ਬਦਾਂ ਦੇ ਨਾਲ ਜੋੜੀ ਰੱਖਦੇ ਨੇ। ਇੰਨੀ ਖੂਬਸੂਰਤ ਆਵਾਜ਼ ਦੇ ਵਿੱਚ ਸ਼ਬਦ ਉਹ ਗਾਉਂਦੇ ਨੇ ਕਿ ਦਿਲ ਕਰਦਾ ਸ਼ਬਦ ਵੀ ਅਸੀਂ ਸੁਣੀ ਜਾਈਏ ਔਰ ਮਨ ਨਹੀਂ ਭਰਦਾ, ਮਨ ਨਹੀਂ ਭਰਦਾ। ਔਰ ਇਨ ਬਿਟਵੀਨ ਫਿਰ ਬਾਬਾ ਜੀ ਆਉਂਦੇ ਨੇ ਔਰ ਇੱਕਦਮ ਥੋੜ੍ਹਾ ਜਿਹਾ ਸ਼ੋਰ ਜਿਹਾ ਹੁੰਦਾ ਹੈ, ਕਿਉਂਕਿ ਬਾਬਾ ਜੀ ਦਾ ਜਹਾਜ਼ ਜਿਹੜਾ ਹੈ ਉਹ ਜਿਹੜਾ ਜਹਾਜ਼ ਜਦੋਂ ਲੈਂਡ ਕਰਦਾ ਹੈ ਤਾਂ ਇੰਨੀ ਹਵਾ ਆ ਜਾਂਦੀ ਹੈ, ਇੰਨਾ ਜ਼ਿਆਦਾ ਮਤਲਬ ਕਿ ਪੱਤੇ ਦਰਖਤਾਂ ਦੇ ਉਸ ਤੋਂ ਬਾਅਦ ਬਿਲਕੁਲ ਸ਼ਾਂਤ ਹੋ ਜਾਂਦੇ ਨੇ। ਜਦੋਂ ਬਾਬਾ ਜੀ ਆਉਂਦੇ ਨੇ, ਸੰਗਤ ਚੁੱਪਚਾਪ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਂਦੀ ਹੈ, ਟਿਕ ਟਿਕੀ ਲਗਾ ਕੇ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਔਰ ਹਜ਼ੂਰ ਮਹਾਰਾਜ ਵੱਲ ਤੱਕਦੀ ਰਹਿੰਦੀ ਹੈ, ਦੇਖਦੀ ਰਹਿੰਦੀ ਹੈ ਹੈਂ। ਔਰ ਸੱਚਮੁੱਚ ਉਹ ਨਜ਼ਾਰਾ ਜੇ ਆਪਾਂ ਕੈਦ ਕਰਨਾ ਚਾਹੀਏ ਤਾਂ ਨਹੀਂ ਕੈਦ ਕਰ ਸਕਦੇ, ਕਿਉਂਕਿ ਸੱਚਮੁੱਚ ਉਸ ਵੇਲੇ ਵਕਤ ਜਿਹੜਾ ਰੁਕ ਜਾਂਦਾ ਹੈ ਔਰ ਬਾਬਾ ਜੀ ਜਦੋਂ ਪਿਆਰ ਦੇ ਨਾਲ ਸੰਗਤ ਦੇ ਉੱਪਰ ਦ੍ਰਿਸ਼ਟੀ ਪਾਉਂਦੇ ਨੇ ਤਾਂ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਕਿਵੇਂ ਸ਼ਬਦਾਂ 'ਚ ਬਿਆਨ ਕਰ ਸਕਾਂ। ਸੋ ਦੋਸਤੋ, ਬਾਬਾ ਜੀ ਤਾਂ ਆਪ ਆਪਣੇ ਵਿੱਚ ਆਉਣਾ ਚਾਹੁੰਦੇ ਨੇ, ਪਰ ਆਪਾਂ ਅਨੁਸ਼ਾਸਨ ਬਣਾਈ ਰੱਖੀਏ, ਉਹਨਾਂ ਦੇ ਆਉਣ ਦਾ ਇੰਤਜ਼ਾਰ ਕਰੀਏ ਔਰ ਕੁਛ ਵੀ ਇਹੋ ਜਿਹਾ ਨਾ ਕਰੇ ਜਿਸ ਦੇ ਨਾਲ ਬਾਬਾ ਜੀ ਨਾਰਾਜ਼ ਹੋ ਕੇ ਸਤਸੰਗ ਘਰਾਂ 'ਚੋਂ ਜਾਣ ਔਰ ਦੁਬਾਰਾ ਨਾ ਆਉਣ। ਬਸ ਜੋ ਹੁਕਮ ਹੈ ਪ੍ਰਬੰਧਕ ਕਮੇਟੀ ਦਾ, ਉਸ ਨੂੰ ਇਨ ਬਿਨ ਆਪਾਂ ਲਾਗੂ ਕਰਨ ਦੀ ਕੋਸ਼ਿਸ਼ ਕਰੀਏ।